ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਨਰਮ ਜਿਹੇ ਗੁਲਾਬ ਜਾਮੁਨ ਤੇ ਗੁਲਾਬ ਜਾਮੁਨ ਬਣਾਉਣ ਦਾ ਤਰੀਕਾ ਵੀ ਬਹੁਤ ਹੀ ਜ਼ਿਆਦਾ ਸੌਖਾ ਹੋਵੇਗਾ। ਸਭ ਤੋਂ ਖਾਸ ਕਿ ਇਹ ਗੁਲਾਬ ਜਾਮੁਨ ਬਣਾਉਣ ਵਾਸਤੇ ਸਾਨੂੰ ਬਹੁਤ ਹੀ ਘੱਟ ਸਮਾਨ ਦੀ ਜ਼ਰੂਰਤ ਹੁੰਦੀ ਆ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਗੁਲਾਬ ਜਾਮੁਨ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਇੱਥੇ ਇੱਕ ਕੌਲੀ ਦੁੱਧ ਦੀ ਲਈ ਆ। ਦੁੱਧ ਅਸੀਂ ਫੁੱਲ ਕਰੀਮ ਵਾਲਾ ਵੀ ਲੈ ਸਕਦੇ ਹਾਂ ਤੇ ਦੂਜਾ ਵੀ ਲੈ ਸਕਦੇ ਹਾਂ। ਇੱਕ ਚਮਚ ਇੱਥੇ ਆਪਾਂ ਦੇਸੀ ਘਿਓ ਦਾ ਪਾ ਦੇਣਾ ਹੈ। ਨਾਲ ਹੀ ਇੱਥੇ ਮੈਂ ਦੋ ਚਮਚ ਸੂਜੀ ਪਾ ਦਾਂਗੀ। ਸੂਜੀ ਬਰੀਕ ਮੋਟੀ ਕੋਈ ਵੀ ਹੋਵੇ, ਤੁਸੀਂ ਪਾ ਸਕਦੇ ਜੇ। ਸੇਮ ਉਹੀ ਕੌਲੀ ਆਪਾਂ ਇੱਥੇ ਮਿਲਕ ਪਾਊਡਰ ਦੀ ਪਾ ਦੇਣੀ ਹੈ। ਹਰ ਇੱਕ ਚੀਜ਼ ਪੂਰੇ ਮਾਪ ਨਾਲ ਪਾਇਓ ਤੇ ਮਿਲਕ ਪਾਊਡਰ ਦੇ ਗੁਲਾਬ ਜਾਮੁਨ ਬਹੁਤ ਵਧੀਆ ਬਣਨਗੇ। ਪਹਿਲਾਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਠੰਡੇ ਦੁੱਧ ਦੇ ਵਿੱਚ ਹੀ ਮਿਲਾ ਦੇਣਾ ਹੈ। ਫਿਰ ਆਪਾਂ ਗੈਸ ਔਨ ਕਰ ਦਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਮੀਡੀਅਮ ਤੋਂ ਲੋ ਦੇ ਵਿੱਚ ਰੱਖਣੀ ਆ। ਤਿੰਨ ਤੋਂ ਚਾਰ ਮਿੰਟ ਜਿੰਨਾ ਸਮਾਂ ਲੱਗਦਾ ਹੈ ਤੇ ਇਹ ਜੋ ਦੁੱਧ ਹੁੰਦਾ ਹੈ ਇੱਕਦਮ ਗਾੜਾ ਹੋਣ ਲੱਗ ਜਾਂਦਾ ਹੈ ਤੇ ਤਿੰਨਾਂ ਚੌਹਾਂ ਮਿੰਟਾਂ ਦੇ ਵਿੱਚ ਹੀ ਇਹ ਖੋਏ ਵਾਂਗ ਦਿਖਣ ਲੱਗ ਜਾਏਗਾ। ਬਸ ਆਪਾਂ ਇਹਨੂੰ ਓਨੀ ਦੇਰ ਤੱਕ ਹੀ ਗਾੜਾ ਕਰਨਾ ਹੈ। ਬਾਕੀ ਤੁਸੀਂ ਹਰ ਇੱਕ ਚੀਜ਼ ਇਸੇ ਤਰ੍ਹਾਂ ਪੂਰੇ ਮਾਪ ਨਾਲ ਪਾਇਓ ਤੇ ਗੁਲਾਬ ਜਾਮੁਨ ਇੱਕਦਮ ਵਧੀਆ ਬਣਨਗੇ। ਤੁਸੀਂ ਦੇਖੋ, ਥੋੜਾ ਥੋੜਾ ਦੁੱਧ ਜਿਹੜਾ ਹੈ ਉਹ ਗਾੜਾ ਹੋਣਾ ਸ਼ੁਰੂ ਹੋ ਗਿਆ ਹੈ, ਪਰ ਆਪਾਂ ਇਹਨੂੰ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਜਾਵਾਂਗੇ ਤੇ ਇਹ ਇਸ ਤਰੀਕੇ ਦਾ ਦਿਖਣ ਲੱਗ ਜਾਏਗਾ। ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਆਪਣੀ ਜਦੋਂ ਵੀ ਕੋਈ ਵੀਡੀਓ ਆਏਗੀ, ਉਹ ਤੁਹਾਡੇ ਤੱਕ ਪਹੁੰਚ ਜਾਵੇਗੀ। ਹੁਣ ਇੱਥੇ ਆਪਾਂ ਗੈਸ ਬੰਦ ਕਰਕੇ ਇੱਕ ਦੋ ਮਿੰਟ ਹਿਲਾ ਕੇ ਤੇ ਇਹਨੂੰ ਬਾਹਰ ਕੱਢ ਲਾਂਗੇ, ਕਿਉਂਕਿ ਕੜਾਈ ਕਾਫੀ ਗਰਮ ਹੈ ਤੇ ਮਿਲਕ ਪਾਊਡਰ ਬਹੁਤ ਜਲਦੀ ਸੜਦਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖ ਲਿਓ। ਇਹਨੂੰ ਹਿਲਾਉਣਾ ਬਿਲਕੁਲ ਵੀ ਬੰਦ ਨਹੀਂ ਕਰਨਾ। ਹੁਣ ਇਹਨੂੰ ਆਪਾਂ ਠੰਡਾ ਹੋਣ ਵਾਸਤੇ ਕਿਸੇ ਅਲੱਗ ਬਰਤਨ ਵਿੱਚ ਕੱਢ ਦਿੰਨੇ ਆ। ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਆ ਤੇ ਇੱਧਰ ਚਾਸ਼ਨੀ ਬਣਾ ਲੈਂਦੇ ਆ। ਚਾਸ਼ਨੀ ਬਣਾਉਣ ਲਈ ਸੇਮ ਉਹੀ ਕੌਲੀ ਲਈ ਆਪਾਂ ਡੇਢ ਕੌਲੀ ਆਪਾਂ ਖੰਡ ਦੀ ਪਾਈ ਆ ਤੇ ਡੇਢ ਕੌਲੀ ਹੀ ਆਪਾਂ ਪਾਣੀ ਦੀ ਪਾਵਾਂਗੇ। ਕੌਲੀ ਤੁਸੀਂ ਇਸ ਤਰੀਕੇ ਦੀ ਲੈਣੀ ਆ ਕਿ ਜਿਹੜੀ ਉੱਪਰੋਂ ਤੇ ਹੇਠੋਂ ਬਿਲਕੁਲ ਇੱਕੋ ਜਿੰਨੀ ਖੁੱਲੀ ਹੋਵੇ। ਤੇ ਚਾਸ਼ਨੀ ਇੱਥੇ ਆਪਾਂ ਕੋਈ ਇੱਕ ਦੋ ਤਾਰ ਦੀ ਨਹੀਂ ਬਣਾਵਾਂਗੇ। ਜਦੋਂ ਇਸ ਤਰੀਕੇ ਦੇ ਨਾਲ ਖੰਡ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ, ਉਦੋਂ ਆਪਾਂ ਤਿੰਨ ਤੋਂ ਚਾਰ ਮਿੰਟ ਘੜੀ ਤੇ ਵੇਖ ਕੇ ਇਹਨੂੰ ਪਕਾਉਣਾ ਹੈ। ਇਸ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਪਕਾਵਾਂਗੇ। ਇਹਦੇ ਵਿੱਚ ਉਬਾਲ ਆਉਣ ਲੱਗ ਗਿਆ ਹੈ। ਤਿੰਨ ਚਾਰ ਮਿੰਟ ਪਕਾ ਕੇ ਬੰਦ ਕਰ ਦੇਣਾ ਹੈ ਤੇ ਤੁਸੀਂ ਟੇਸਟ ਵਧਾਉਣ ਲਈ ਇਹਦੇ ਵਿੱਚ ਇਲਾਇਚੀ ਪਾਊਡਰ ਜਾਂ ਕੇਸਰ ਦੇ ਧਾਗੇ ਕੁਛ ਵੀ ਪਾ ਸਕਦੇ ਜੇ। ਚਾਸ਼ਨੀ ਬਿਲਕੁਲ ਤਿਆਰ ਹੈ। ਆਪਾਂ ਗੈਸ ਬੰਦ ਕਰ ਦਾਂਗੇ। ਚਾਸ਼ਨੀ ਨੂੰ ਆਪਾਂ ਇੱਕ ਸਾਈਡ ਤੇ ਕਰ ਦਿੰਨੇ ਆ।
ਜੇਕਰ ਇਸ ਤਰੀਕੇ ਦੀ ਪਤਲੀ ਚਾਸ਼ਨੀ ਹੋਵੇਗੀ ਤੇ ਗੁਲਾਬ ਜਾਮੁਨ ਜਿਹੜੇ ਨੇ ਬਹੁਤ ਟੇਸਟੀ ਬਣਨਗੇ, ਕਿਉਂਕਿ ਉਹਨਾਂ ਦੇ ਅੰਦਰ ਤੱਕ ਚਾਸ਼ਨੀ ਜਾਏਗੀ। ਜੇਕਰ ਚਾਸ਼ਨੀ ਗਾੜ੍ਹੀ ਰੱਖ ਲਾਂਗੇ ਤੇ ਜਿਹੜੇ ਗੁਲਾਬ ਜਾਮੁਨ ਨੇ ਉਹਨਾਂ ਦੇ ਅੰਦਰ ਤੱਕ ਚਾਸ਼ਨੀ ਨਹੀਂ ਜਾਂਦੀ। ਇੱਧਰ ਜੋ ਮਿਲਕ ਪਾਊਡਰ ਦਾ ਆਪਾਂ ਖੋਆ ਬਣਾਇਆ ਸੀ, ਉਹ ਵੀ ਪੂਰੀ ਤਰ੍ਹਾਂ ਠੰਡਾ ਹੋ ਗਿਆ ਏ। ਪੰਜ ਤੋਂ ਸੱਤ ਮਿੰਟ ਆਪਾਂ ਇਹਨੂੰ ਲਗਾਤਾਰ ਹੱਥਾਂ ਦੇ ਨਾਲ ਇਸ ਤਰ੍ਹਾਂ ਮਲ ਲੈਣਾ ਹੈ। ਜਿੰਨਾ ਜ਼ਿਆਦਾ ਆਪਾਂ ਇਹਨੂੰ ਸੌਫਟ ਕਰ ਲਾਂਗੇ, ਗੁਲਾਬ ਜਾਮੁਨ ਉਨੇ ਹੀ ਜ਼ਿਆਦਾ ਸੌਫਟ ਬਣਨਗੇ ਤੇ ਬਿਲਕੁਲ ਵੀ ਕੜਾਹੀ ਦੇ ਵਿੱਚ ਜਾ ਕੇ ਫਟਣਗੇ ਨਹੀਂ। ਮਿਲਕ ਪਾਊਡਰ ਦੇ ਡੋ ਨੂੰ ਚੰਗੀ ਤਰ੍ਹਾਂ ਸੌਫਟ ਕਰਨ ਤੋਂ ਬਾਅਦ ਇੱਥੇ ਹੁਣ ਆਪਾਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਮਿਲਾਵਾਂਗੇ, ਕਿਉਂਕਿ ਇਸ ਤਰੀਕੇ ਨਾਲ ਤੇ ਗੁਲਾਬ ਜਾਮੁਨ ਬਣਾਉਣੇ ਮੁਸ਼ਕਲ ਹੋ ਜਾਂਦੇ ਨੇ। ਉਹਦੇ ਲਈ ਇੱਥੇ ਮੈਂ ਚਾਰ ਤੋਂ ਪੰਜ ਚਮਚ ਜਿੰਨਾ ਮੈਦਾ ਪਾ ਦਾਂਗੀ। ਟੋਟਲ ਪੰਜ ਚਮਚ ਮੈਦਾ ਪਏਗਾ। ਬਾਕੀ ਜੇਕਰ ਤੁਹਾਡੇ ਕੋਲ ਡੋ ਥੋੜ੍ਹਾ ਸਖਤ ਰਹਿ ਗਿਆ ਹੈ ਤਾਂ ਤੁਸੀਂ ਘੱਟ ਵੱਧ ਵੀ ਕਰ ਸਕਦੇ ਜੇ। ਤੇ ਸਭ ਤੋਂ ਜ਼ਰੂਰੀ ਆਪਾਂ ਇੱਥੇ ਅੱਧਾ ਚਮਚ ਜਿੰਨਾ ਬੇਕਿੰਗ ਪਾਊਡਰ ਪਾ ਦੇਣਾ ਹੈ। ਚਮਚ ਉਹੀ ਹੈ ਜਿਹੜਾ ਆਪਾਂ ਡੇਲੀ ਘਰੇ ਵਰਤਦੇ ਹਾਂ। ਤੇ ਅੱਧਾ ਚਮਚ ਹੀ ਆਪਾਂ ਇਹਦੇ ਉੱਤੇ ਪਾਣੀ ਪਾ ਦੇਣਾ ਹੈ। ਇਹਦੇ ਨਾਲ ਬੇਕਿੰਗ ਪਾਊਡਰ ਜਿਹੜਾ ਹੈ ਉਹ ਐਕਟਿਵ ਹੋ ਜਾਂਦਾ ਹੈ। ਪਾਣੀ ਪਾਉਣ ਤੋਂ ਬਾਅਦ ਮੈਦੇ ਨੂੰ ਤੇ ਬੇਕਿੰਗ ਪਾਊਡਰ ਨੂੰ ਆਪਾਂ ਮਿਲਕ ਪਾਊਡਰ ਦੇ ਡੋ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਵੀ ਜੇਕਰ ਤੁਹਾਨੂੰ ਡੋ ਕਾਫੀ ਪਤਲਾ ਲੱਗਦਾ ਪਿਆ ਹੈ ਤੇ ਤੁਸੀਂ ਇਹਦੇ ਵਿੱਚ ਇੱਕ ਚਮਚ ਜਿੰਨਾ ਮੈਦਾ ਹੋਰ ਪਾ ਸਕਦੇ ਜੇ, ਪਰ ਇਸ ਤੋਂ ਜ਼ਿਆਦਾ ਕੁਛ ਵੀ ਨਾ ਪਾਇਓ। ਜੇਕਰ ਤੁਸੀਂ ਹਰ ਚੀਜ਼ ਪੂਰੀ ਮਿਣਤੀ ਦੇ ਨਾਲ ਲਓਗੇ ਤੇ ਤੁਹਾਨੂੰ ਇੱਦਾਂ ਦੀ ਕੋਈ ਵੀ ਦਿੱਕਤ ਨਹੀਂ ਆਊਗੀ। ਜਦੋਂ ਆਪਾਂ ਮੈਦਾ ਪਾ ਦਿੰਦੇ ਹਾਂ, ਫਿਰ ਆਪਾਂ ਸਿਰਫ ਮੈਦੇ ਨੂੰ ਮਿਕਸ ਹੀ ਕਰਨਾ ਹੈ, ਆਪਾਂ ਉਹਨੂੰ ਜ਼ਿਆਦਾ ਮਲਣਾ ਨਹੀਂ ਆ। ਮਲ ਤੁਸੀਂ ਉਹਨੂੰ ਉਸੇ ਟਾਈਮ ਹੀ ਲੈਣਾ ਹੈ ਜਦੋਂ ਤੁਸੀਂ ਅਜੇ ਮੈਦਾ ਨਹੀਂ ਪਾਇਆ ਹੁੰਦਾ। ਤੁਸੀਂ ਦੇਖੋ, ਹੁਣ ਆਪਾਂ ਇਹਦੇ ਗੁਲਾਬ ਜਾਮੁਨ ਬਣਾਉਣੇ ਸਟਾਰਟ ਕਰ ਦਾਂਗੇ। ਕਿਸੇ ਵੀ ਤਰ੍ਹਾਂ ਤੁਸੀਂ ਥੋੜ੍ਹਾ ਜਿਹਾ ਡੋ ਲੈ ਕੇ ਉਹਦੇ ਛੋਟੇ-ਛੋਟੇ ਜਿਹੇ ਗੁਲਾਬ ਜਾਮੁਨ ਬਣਾਉਣ ਲਈ ਡੋ ਨੂੰ ਥੋੜ੍ਹੇ-ਥੋੜ੍ਹੇ ਹਿੱਸਿਆਂ 'ਚ ਵੰਡ ਦੇਣਾ ਹੈ, ਤਾਂ ਜੋ ਇੱਕ ਹੀ ਸਾਈਜ਼ ਦੇ ਗੁਲਾਬ ਜਾਮੁਨ ਬਣ ਕੇ ਤਿਆਰ ਹੋਣ। ਆਹ ਤਰੀਕਾ ਵਰਤ ਲਓਗੇ ਤੇ ਥੋੜ੍ਹੇ ਆਸਾਨੀ ਨਾਲ ਗੁਲਾਬ ਜਾਮੁਨ ਬਣ ਜਾਣਗੇ ਤੇ ਇੱਕ ਹੀ ਸਾਈਜ਼ ਦੇ ਬਣ ਜਾਣਗੇ। ਜਿੰਨਾ ਆਪਾਂ ਸਮਾਨ ਲਿਆ ਹੈ ਗੁਲਾਬ ਜਾਮੁਨ ਬਣਾਉਣ ਵਾਸਤੇ, ਇਹਦੇ ਵਿੱਚ ਤੀਹ ਤੋਂ ਬੱਤੀ ਗੁਲਾਬ ਜਾਮੁਨ ਆਰਾਮ ਨਾਲ ਬਣ ਜਾਂਦੇ ਨੇ ਤੇ ਸਾਈਜ਼ ਵੀ ਉਹਨਾਂ ਦਾ ਬਹੁਤ ਵਧੀਆ ਹੁੰਦਾ ਹੈ। ਬਾਕੀ ਆਪਾਂ ਜਦੋਂ ਗੁਲਾਬ ਜਾਮੁਨ ਬਣਾਉਂਦੇ ਪਏ ਆ, ਇਸ ਗੱਲ ਦਾ ਧਿਆਨ ਰੱਖਿਓ ਕਿ ਇਹਦੇ ਵਿੱਚ ਕੋਈ ਵੀ ਤਰੇੜ, ਕੋਈ ਕਰੈਕ ਨਾ ਹੋਵੇ। ਜੇਕਰ ਕਰੈਕ ਰਹਿ ਗਿਆ ਤੇ ਗੁਲਾਬ ਜਾਮੁਨ ਫਟ ਜਾਂਦੇ ਨੇ। ਇੱਕ ਸਾਰੇ ਸਾਰੀਆਂ ਹੀ ਸਾਈਡਾਂ ਤੋਂ ਸਾਫ਼ ਹੋਣੇ ਚਾਹੀਦੇ ਨੇ ਤੇ ਥੋੜ੍ਹੇ ਛੋਟੇ-ਛੋਟੇ ਗੁਲਾਬ ਜਾਮੁਨ ਬਣਾਉਣੇ ਆ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਇਹਨਾਂ ਨੇ ਕਾਫੀ ਫੁੱਲ ਜਾਣਾ ਹੈ ਤੇ ਜਦੋਂ ਇਹਨਾਂ ਦੇ ਅੰਦਰ ਚਾਸ਼ਨੀ ਜਾਏਗੀ ਇਹਨਾਂ ਨੇ ਹੋਰ ਵੱਡੇ ਹੋ ਜਾਣਾ ਹੈ। ਇਸ ਕਰਕੇ ਤੁਸੀਂ ਬਿਲਕੁਲ ਏਡੇ ਕੁ ਸਾਈਜ਼ ਦੇ ਹੀ ਗੁਲਾਬ ਜਾਮੁਨ ਤਿਆਰ ਕਰਿਓ। ਹੁਣ ਇੱਥੇ ਆਪਾਂ ਜਿੰਨੇ ਗੁਲਾਬ ਜਾਮੁਨ ਪਹਿਲਾਂ ਫਰਾਈ ਕਰਨੇ ਆ ਓਨੇ ਬਣਾ ਕੇ ਰੱਖ ਲੈਣੇ ਤੇ ਬਾਕੀ ਡੋ ਨੂੰ ਇਸ ਤਰੀਕੇ ਨਾਲ ਤੁਸੀਂ ਕਿਸੇ ਕੱਪੜੇ ਦੇ ਨਾਲ ਢੱਕ ਕੇ ਸਾਈਡ ਤੇ ਰੱਖ ਦਿਓ।
ਇੱਥੇ ਆਪਾਂ ਦੇਸੀ ਘਿਓ ਗਰਮ ਰੱਖਿਆ ਸੀ। ਘਿਓ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਗੁਲਾਬ ਜਾਮੁਨ ਦਾ ਡੋਅ ਪਾ ਕੇ ਦੇਖਿਆ ਏ। ਜਦੋਂ ਇਸ ਤਰੀਕੇ ਨਾਲ ਬਿਲਕੁਲ ਥੋੜ੍ਹੀ ਥੋੜ੍ਹੀ ਝੱਗ ਬਣਨੀ ਸ਼ੁਰੂ ਹੋਵੇ, ਉਸ ਸਟੇਜ ਦੇ ਉੱਤੇ ਆਪਾਂ ਇਹਦੇ ਵਿੱਚ ਗੁਲਾਬ ਜਾਮੁਨ ਪਾਉਣੇ ਸਟਾਰਟ ਕਰ ਦੇਣੇ ਨੇ। ਕਦੇ ਵੀ ਜ਼ਿਆਦਾ ਗਰਮ ਤੇਲ ਦੇ ਵਿੱਚ ਗੁਲਾਬ ਜਾਮੁਨ ਨਾ ਬਣਾਓ। ਜਿਸ ਬਰਤਨ ਦੇ ਵਿੱਚ ਤੁਸੀਂ ਬਣਾਉਂਦੇ ਪਏ ਜੇ, ਉਹ ਬਹੁਤਾ ਜ਼ਿਆਦਾ ਗਰਮ ਨਹੀਂ ਚਾਹੀਦਾ, ਕਿਉਂਕਿ ਇਹ ਇੰਨੇ ਜ਼ਿਆਦਾ ਸੌਫਟ ਹੁੰਦੇ ਨੇ ਕਿ ਬਹੁਤ ਹੀ ਜਲਦੀ ਕੜਾਹੀ ਦੇ ਤਲੇ ਨਾਲ ਚਿਪਕ ਜਾਂਦੇ ਨੇ ਤੇ ਸੜ ਜਾਂਦੇ ਨੇ। ਗੈਸ ਦੀ ਫਲੇਮ ਆਪਾਂ ਇੱਕਦਮ ਲੋ ਤੇ ਰੱਖਣੀ ਆ ਤੇ ਹਮੇਸ਼ਾ ਜਦੋਂ ਵੀ ਗੁਲਾਬ ਜਾਮੁਨ ਤੁਸੀਂ ਕੜਾਹੀ ਦੇ ਵਿੱਚ ਤਲਣ ਵਾਸਤੇ ਪਾਉਂਦੇ ਜੇ, ਕਦੇ ਵੀ ਉਹਨਾਂ ਨੂੰ ਸਟਾਰਟਿੰਗ ਵਿੱਚ ਕੜਛੀ ਚਮਚ ਨਾਲ ਨਾ ਹਿਲਾਓ। ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਥੋੜ੍ਹਾ ਕੜਾਹੀ ਨੂੰ ਹਿਲਾਉਂਦੇ ਜਾਣਾ ਹੈ। ਇਹਦੇ ਨਾਲ ਇਹ ਨਾ ਤੇ ਕੜਾਹੀ ਦੇ ਤਲੇ ਨਾਲ ਚਿਪਕਦੇ ਨੇ ਤੇ ਨਾ ਹੀ ਇਹ ਟੁੱਟਦੇ ਨੇ। ਜਦੋਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਇੱਕ ਦੋ ਮਿੰਟ ਵਾਸਤੇ ਹਿਲਾਓਗੇ ਤੇ ਗੁਲਾਬ ਜਾਮੁਨ ਸਾਰੇ ਹੀ ਉੱਪਰ ਤਰ ਕੇ ਆ ਜਾਣੇ ਆ। ਜਿਉਂ-ਜਿਉਂ ਇਹ ਉੱਪਰ ਤਰ ਕੇ ਆਉਣਗੇ, ਇਹਨਾਂ ਨੇ ਸਾਈਜ਼ ਵਿੱਚ ਵੀ ਥੋੜ੍ਹੇ ਵੱਡੇ ਹੋਣਾ ਸ਼ੁਰੂ ਹੋ ਜਾਣਾ ਹੈ। ਫਿਰ ਤੁਸੀਂ ਇਸ ਤਰੀਕੇ ਨਾਲ ਤੇਲ ਦੇ ਵਿੱਚ ਚਮਚ ਨੂੰ ਚਲਾਉਣਾ ਹੈ, ਪਰ ਖਿਆਲ ਰੱਖਿਓ ਕਿ ਤੁਸੀਂ ਗੁਲਾਬ ਜਾਮੁਨ ਨੂੰ ਬਿਲਕੁਲ ਵੀ ਟੱਚ ਨਾ ਕਰੋ। ਲੋ ਫਲੇਮ ਦੇ ਉੱਪਰ ਗੁਲਾਬ ਜਾਮੁਨ ਫਰਾਈ ਕਰਨ ਵਿੱਚ ਆਪਾਂ ਨੂੰ ਦਸ ਮਿੰਟ ਜਿੰਨਾ ਸਮਾਂ ਆਰਾਮ ਨਾਲ ਲੱਗ ਜਾਂਦਾ ਹੈ, ਪਰ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਫਰਾਈ ਹੁੰਦੇ ਨੇ। ਲਗਾਤਾਰ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਹੋਏ ਫਰਾਈ ਕਰ ਲਾਂਗੇ। ਤੁਸੀਂ ਦੇਖੋ ਇਹਨਾਂ ਦਾ ਕਲਰ ਕਿੰਨਾ ਜ਼ਿਆਦਾ ਚੇਂਜ ਹੋ ਗਿਆ ਹੈ। ਤੇ ਇਹ ਜੋ ਤੁਸੀਂ ਇਹਦੇ ਵਿੱਚ ਛੋਟੇ-ਛੋਟੇ ਟੁਕੜੇ ਦੇਖਦੇ ਪਏ ਜੇ, ਇਹ ਇਹੀ ਗਲਤੀ ਹੈ ਕਿ ਜਦੋਂ ਆਪਾਂ ਇਹਨੂੰ ਥੋੜ੍ਹੀ ਜਿਹੀ ਗਰਮ ਤੇਲ ਵਿੱਚ ਪਾਉਂਦੇ ਹਾਂ ਤੇ ਥੱਲੇ ਚਿਪਕ ਜਾਂਦੇ ਨੇ। ਤੁਸੀਂ ਦੇਖੋ ਇੱਕ ਬੈਚ ਦੇ ਗੁਲਾਬ ਜਾਮੁਨ ਆਪਾਂ ਬਣਾ ਕੇ ਤਿਆਰ ਕਰ ਲਏ ਨੇ ਤੇ ਇੱਥੇ ਇੱਕ ਗੁਲਾਬ ਜਾਮੁਨ ਨੂੰ ਮੈਂ ਤੁਹਾਨੂੰ ਦਿਖਾ ਦਾਂ ਕਿ ਥੋੜ੍ਹੇ ਜਿਹੇ ਕਰੈਕ ਆਏ ਨੇ। ਇਹਦਾ ਕਾਰਨ ਇਹ ਆ ਕਿ ਜਦੋਂ ਆਪਾਂ ਗੁਲਾਬ ਜਾਮੁਨ ਬਣਾ ਕੇ ਰੱਖ ਦਿੰਨੇ ਆ ਤੇ ਫਰਾਈ ਕਰਨ ਵਿੱਚ ਥੋੜ੍ਹਾ ਟਾਈਮ ਲੱਗ ਜਾਂਦਾ ਹੈ, ਉਦੋਂ ਇਹਨਾਂ ਦੇ ਵਿੱਚ ਕਰੈਕ ਆ ਜਾਂਦੇ ਨੇ। ਇਸ ਕਰਕੇ ਨਾਲ ਦੀ ਨਾਲ ਬਣਾ ਕੇ ਫਰਾਈ ਕਰੋ। ਚਾਸ਼ਨੀ ਇੱਕਦਮ ਗਰਮ ਹੈ, ਗਰਮ ਗਰਮ ਚਾਸ਼ਨੀ 'ਚ ਆਪਾਂ ਪਾ ਕੇ ਦਸਾਂ ਮਿੰਟਾਂ ਬਾਅਦ ਚੈੱਕ ਕਰਕੇ ਵਿਖਾਉਂਦੇ ਆ। ਗੁਲਾਬ ਜਾਮੁਨ ਜਦੋਂ ਵੀ ਤੁਸੀਂ ਚਾਸ਼ਨੀ 'ਚ ਪਾਓ, ਚਾਸ਼ਨੀ ਤੁਹਾਡੀ ਗਰਮ ਚਾਹੀਦੀ ਆ, ਪਰ ਬਹੁਤ ਜ਼ਿਆਦਾ ਗਰਮ ਵੀ ਨਹੀਂ ਹੋਣੀ ਚਾਹੀਦੀ। ਜੇਕਰ ਬਹੁਤ ਜ਼ਿਆਦਾ ਗਰਮ ਹੋਊਗੀ ਤੇ ਇਹਨਾਂ ਨੇ ਸੁੰਗੜ ਕੇ ਛੋਟੇ ਹੋ ਜਾਣਾ ਹੈ। ਤੁਸੀਂ ਦੇਖੋ ਇਹ ਕਿੰਨੇ ਜ਼ਿਆਦਾ ਸੌਫਟ ਨੇ। ਇਹ ਮੈਂ ਤੁਹਾਨੂੰ ਦਸ ਮਿੰਟ ਬਾਅਦ ਚੈੱਕ ਕਰਾਉਂਦੀ ਪਈ ਹਾਂ। ਬਿਲਕੁਲ ਉਸੇ ਹੀ ਤਰ੍ਹਾਂ ਤੇਲ ਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਿਆ ਹੈ ਤੇ ਫਿਰ ਤੋਂ ਇਹਦੇ ਵਿੱਚ ਗੁਲਾਬ ਜਾਮੁਨ ਬਣਾ ਕੇ ਪਾਉਣੇ ਸ਼ੁਰੂ ਕਰਤੇ ਨੇ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਅੱਗੇ ਦੱਸਿਆ ਸੀ ਕਿ ਇਹਨੂੰ ਆਪਾਂ ਹਿਲਾਉਣਾ ਨਹੀਂ ਆ, ਜਦੋਂ ਇਸ ਤਰੀਕੇ ਨਾਲ ਉੱਪਰ ਆ ਜਾਣਗੇ ਫਿਰ ਕਿਸੇ ਚਮਚ ਦੀ ਡੰਡੀ ਨਾਲ ਆਪਾਂ ਤੇਲ ਦੇ ਵਿੱਚ ਇਹਨਾਂ ਨੂੰ ਹਿਲਾ ਦੇਣਾ ਹੈ।
ਮੈਂ ਬਹੁਤ ਵਾਰ ਘਰ ਵਿੱਚ ਗੁਲਾਬ ਜਾਮੁਨ ਬਣਾ ਕੇ ਦੇਖੇ ਨੇ। ਇਹਦੇ ਵਿੱਚ ਜਿਹੜੀਆਂ ਗਲਤੀਆਂ ਹੁੰਦੀਆਂ ਨੇ, ਇੱਕ ਤਾਂ ਗੁਲਾਬ ਜਾਮੁਨ ਜਦੋਂ ਆਪਾਂ ਫਰਾਈ ਕਰਦੇ ਹਾਂ ਉਹਦੇ ਵਿੱਚ ਕਰੈਕ ਆਉਂਦੇ ਆ। ਉਹਦਾ ਕਾਰਨ ਇਹ ਹੈ ਕਿ ਜਦੋਂ ਆਪਾਂ ਕਾਫੀ ਦੇਰ ਉਹਨਾਂ ਨੂੰ ਬਣਾ ਕੇ ਰੱਖ ਛੱਡਦੇ ਹਾਂ ਤੇ ਫਰਾਈ ਕਰਨ ਲੱਗਿਆਂ ਆਪਾਂ ਟਾਈਮ ਲਾ ਦਿੰਦੇ ਹਾਂ। ਦੂਸਰਾ, ਜਦੋਂ ਆਪਾਂ ਚਾਸ਼ਨੀ ਦੇ ਵਿੱਚ ਗੁਲਾਬ ਜਾਮੁਨ ਪਾਉਂਦੇ ਹਾਂ ਤੇ ਉਹ ਸੁੰਗੜ ਕੇ ਛੋਟੇ ਹੋ ਜਾਂਦੇ ਨੇ। ਉਹਦਾ ਕਾਰਨ ਇਹ ਹੈ ਕਿ ਆਪਾਂ ਬਹੁਤੀ ਜ਼ਿਆਦਾ ਗਰਮ ਚਾਸ਼ਨੀ ਵਿੱਚ ਗੁਲਾਬ ਜਾਮੁਨ ਪਾਉਂਦੇ ਹਾਂ। ਚਾਸ਼ਨੀ ਠੰਡੀ ਵੀ ਨਹੀਂ ਚਾਹੀਦੀ ਤੇ ਬਹੁਤ ਜ਼ਿਆਦਾ ਗਰਮ ਵੀ ਨਹੀਂ ਚਾਹੀਦੀ। ਇੱਥੇ ਗੁਲਾਬ ਜਾਮੁਨ ਰੱਖਿਆਂ ਨੂੰ ਦੋ ਤੋਂ ਢਾਈ ਘੰਟੇ ਹੋ ਗਏ ਨੇ। ਸਾਰੇ ਹੀ ਗੁਲਾਬ ਜਾਮੁਨ ਦੇ ਵਿੱਚ ਬਹੁਤ ਵਧੀਆ ਚਾਸ਼ਨੀ ਚਲੀ ਗਈ ਆ। ਜਦੋਂ ਇਹ ਚਾਸ਼ਨੀ ਨਾਲ ਭਰ ਜਾਂਦੇ ਨੇ ਤੇ ਇਹ ਇੱਕਦਮ ਥੱਲੇ ਜਾ ਕੇ ਬੈਠ ਜਾਂਦੇ ਨੇ। ਤੁਸੀਂ ਦੇਖੋ ਕਿੰਨੇ ਵਧੀਆ ਇਹ ਗੁਲਾਬ ਜਾਮੁਨ ਇੱਕਦਮ ਸੌਫਟ ਬਣ ਕੇ ਤਿਆਰ ਹੋਏ ਨੇ। ਇੱਕ ਵਾਰ ਤੁਸੀਂ ਇਹ ਤਰੀਕਾ ਵਰਤ ਕੇ ਪੂਰੇ ਮਾਪ ਦੇ ਨਾਲ ਇਹ ਗੁਲਾਬ ਜਾਮੁਨ ਘਰ ਵਿੱਚ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਵਧੀਆ ਲੱਗਣਗੇ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।